ਤੇ ਭਾਈ ਅਮਰੀਕ ਸਿੰਘ ਇਹੋ ਗੱਲ ਕੀਤੀ ਵੀ ਤੂੰ ਦੁਬਾਰਾ ਅੰਮ੍ਰਿਤ ਛਕ ਤੇ ਸਿੱਖ ਬਣ, ਫਿਰ ਤੂੰ ਅਗਵਾਈ ਕਰ ਸਕਦਾ। ਜੋ ਬੀਬੀ ਨੇ ਬਾਹਰੋਂ ਦੋਸ਼ ਲਾਇਆ ਸੀ, ਉਹ ਲਿਖਿਆ ਸੀ ਵਿੱਚ।
ਕਿੱਥੋਂ ਦੀ ਬੀਬੀ ਸੀ?
ਬੀਬੀ ਬਾਹਰ ਦੀ, ਬਾਹਰਲੀ ਕੰਟਰੀ ਦੀ ਸੀ। ਉਹਨੇ ਦੋਸ਼ ਲਾਇਆ ਵੀ ਇਹਦੇ ਜੋ ਅਸੀਂ ਕੰਮ ਕਰਾਉਣੀਆਂ ਉਹ ਇਹ ਕਰਾਉਂਦਾ ਰਿਹਾ। ਤੇ ਮੈਂ ਪੁੱਛਣਾ ਸੁਖਦੇਵ ਸਿੰਘ ਨੂੰ ਵੀ ਤੁਸੀਂ ਇੱਕ ਵੀ ਧੁੰਮੇ ਦੀ ਪ੍ਰਾਪਤੀ ਗਿਣਾ ਦਿਓ ਵੀ ਆਹ ਇਹਨਾਂ ਧੁੰਮੇ ਨੇ ਕਿਸੇ ਸ਼ਹੀਦਾਂ ਲਈ, ਕਿਸੇ ਪਰਿਵਾਰ ਲਈ, ਗਰੀਬ ਲਈ ਕੁਛ ਕੀਤਾ ਹੋਵੇ। ਬਰਗਾੜੀ ਕਾਂਡ ਹੋ ਗਿਆ ਜਾਂ ਬਹਿਬਲ ਕਾਂਡ ਹੋ ਗਿਆ ਜਾਂ ਜਸਪਾਲ ਸਿੰਘ ਸਿੱਧਵਾਂ ਹੋ ਗਿਆ ਜਾਂ ਜਰਨੈਲ ਹਲਵਾਰਾ ਹੋ ਗਿਆ, ਸਾਰੇ ਕਿੰਨੇ ਸ਼ਹੀਦ ਹੋ ਗਏ, ਇੱਕ ਵੀ ਸ਼ਹੀਦ ਪਿੱਛੇ ਧੁੰਮਾ ਬੋਲਿਆ ਹੋਵੇ ਤੇ ਅਸੀਂ ਇਹਦਾ ਦੇਣ ਸ਼ਹੀਦਾਂ ਸਰਕਾਰ ਕਰਦੇ ਸੀ ਬਾਬਾ ਠਾਕੁਰ ਸਿੰਘ ਜੀ।
ਹੂੰ
ਉਸ ਤੋਂ ਪਿੱਛੇ ਜਦੋਂ ਫਿਰ ਧੁੰਮਾ ਆਇਆ, ਧੁੰਮੇ ਨੇ ਉੱਥੇ ਗੰਦ ਪਾਤਾ, ਜਮੈਤੇ ਵਿੱਚ ਜਾ ਕੇ ਜਾਲੇ ਲੱਗੇ ਨੇ, ਉੱਲੂ ਬੋਲਦੇ ਪਏ ਨੇ। ਲੀਡਰ ਸੀ ਨਾ, ਇਹ ਤਰਸਦੇ ਰਹਿੰਦੇ ਸੀ ਤੇ ਅਸੀਂ ਮਿਲ ਗਏ ਬਾਬਾ ਠਾਕੁਰ ਨੂੰ, ਬਾਬਾ ਠਾਕੁਰ ਨੇ ਮੂੰਹ ਨਹੀਂ ਲਾਇਆ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਮੈਂ ਪਹੁੰਚਿਆ ਭਾਈ ਲਖਵਿੰਦਰ ਸਿੰਘ ਦੇ ਕੋਲ। ਸੋ ਮੁੱਦੇ ਦੀ ਗੱਲਬਾਤ ਕਰਨ ਜਾ ਰਹੇ ਹਾਂ। ਜਿਵੇਂ ਬਾਬਾ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦੇ ਮੁਖੀ ਨੇ, ਇੱਕ ਪਾਸੇ ਭਾਈ ਅਮਰੀਕ ਸਿੰਘ ਅਜਨਾਲਾ, ਇੱਕ ਪਾਸੇ ਭਾਈ ਗੋਪਾਲਾ। ਸੋ ਤਿੰਨਾਂ ਦਾ ਆਪਸੀ ਵਿਵਾਦ ਬੜੇ ਦਿਨਾਂ ਤੋਂ ਚੱਲਦਾ ਹੈ। ਉਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਵੀ ਅਸਲੀ ਮਾਮਲਾ ਹੈ ਕੀ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਦੇ ਆਉਣ ਤੇ ਇੱਥੇ ਸਭ ਤੋਂ ਵੱਡਾ ਸਵਾਗਤ ਤੁਹਾਡਾ ਹੈ।
ਭਾਈ ਲਖਵਿੰਦਰ ਸਿੰਘ ਜੀ, ਜਿਹੜਾ ਮਾਮਲਾ ਕੁਝ ਦਿਨਾਂ ਤੋਂ ਬਾਬਾ ਹਰਨਾਮ ਸਿੰਘ ਧੁੰਮਾ, ਅਮਰੀਕ ਸਿੰਘ ਅਜਨਾਲਾ ਤੇ ਭਾਈ ਗੋਪਾਲਾ ਦੇ ਵਿੱਚ ਚੱਲਦਾ ਹੈ ਵਿਵਾਦ, ਲੰਬੇ ਸਮੇਂ ਤੋਂ ਵਾਹਵਾ ਦਿਨ ਹੋ ਗਏ, ਇਹ ਕੀ ਅਸਲੀ ਮਾਮਲਾ ਹੈ ਕੀ ਹੈ?
ਅਸਲੀ ਮਾਮਲਾ ਜੀ ਆਪਾਂ ਨੂੰ ਥੋੜੇ ਪਿਛੋਕੜ ਜਾਣਾ ਪਵੇਗਾ। ਅੱਛਾ, ਜਿਸ ਤਰ੍ਹਾਂ ਸੰਤ ਗੁਰਬਚਨ ਸਿੰਘ ਜੀ ਦੀ ਅੱਛਾ, ਉਹਨਾਂ ਜੋ ਸੇਵਾਵਾਂ ਨੇ, ਮੇਰੇ ਕੋਲ ਕਿਤਾਬਾਂ ਪਈਆਂ, ਮੇਰੇ ਕੋਲ ਕੋਈ ਪੜ੍ਹੀਆਂ ਸਾਰੀਆਂ, ਜਿਹਨਾਂ ਜਿਸ ਤਰ੍ਹਾਂ ਉਹਨਾਂ ਦੀ ਕੁਰਬਾਨੀਆਂ ਨੇ, ਉਸ ਤੋਂ ਪਿੱਛੇ ਸੰਤ ਕਰਤਾਰ ਸਿੰਘ ਨੇ ਜਿਵੇਂ ਉਹਨਾਂ ਕੋਲ ਗੱਲਾਂ ਕੀਤੀਆਂ ਉਹਨਾਂ ਨੇ, ਉਹਨਾਂ ਕੋਲ ਮੇਰੇ ਕੋਲ ਸਾਰਾ ਇਤਿਹਾਸ ਕਰਤਾਰ ਸਿੰਘ ਕਰਤਾਰ ਸਿੰਘ ਦਾ ਹੈਗਾ ਹੈ।
ਜੀ, ਜੀ। ਜੀ। ਜੀ ਜੀ
ਅੱਛਾ, ਉਹਨਾਂ ਨੇ ਸੰਤ ਕਰਤਾਰ ਸਿੰਘ ਨੇ ਜਦੋਂ ਇੰਦਰਾ ਨੇ ਐਮਰਜੈਂਸੀ ਲਾਈ ਸੀ, ਉਹਨਾਂ ਨੇ ਸੈਂਤੀ ਜਲੂਸ ਕੱਢੇ ਸੀ।
ਜੀ, ਜੀ।
ਇੰਦਰਾ ਗਾਂਧੀ ਨੇ ਗੁਰੂ ਤੇਗ ਬਹਾਦਰ ਦੇ ਸੰਬੰਧ ਵਿੱਚ ਆਈ ਚਾਲੀ ਲੱਖ ਦਾ ਕੱਟ ਸੀ। ਉਸ ਟਾਈਮ ਦੇ ਵਿੱਚ ਇੰਦਰਾ ਗਾਂਧੀ ਨੇ ਕਿਹਾ ਸੀ ਗੁਰੂ ਤੇਗ ਬਹਾਦਰ ਨੇ ਸਾਡੇ ਲਈ ਸ਼ਹੀਦੀ ਦਿੱਤੀ ਏ, ਤੇ ਸੰਤ ਕਰਤਾਰ ਸਿੰਘ ਨੂੰ ਪਹਿਲਾਂ ਮਿਲਿਆ ਛੇ ਮਿੰਟ ਟਾਈਮ, ਫਿਰ ਬਾਅਦ ਸਤਾਈ ਮਿੰਟ ਮਿਲਿਆ।
ਜੀ। ਜੀ। ਜੀ।
ਤੇ ਉਹਨਾਂ ਨੇ ਆਖਿਆ ਸੀ ਵੀ ਤੁਸੀਂ ਤੂੰ ਤਾਂ ਮੁੰਨੀ ਤੁੰਨੀ ਹੋਈ ਏ, ਤੇ ਤੇਰੇ ਜਿੰਨੇ ਸਰੀਰ ਤੇ ਰੋਮ ਨੇ ਉਹਨੇ ਰੋਮਾਂ ਨੂੰ ਉਨੀ ਵਾਰ ਜਨਮ ਲੋੜ, ਤੁਸੀਂ ਗੁਰੂ ਤੇਗ ਬਹਾਦਰ ਤਾਂ ਵੀ ਦੇਣਾ ਨਹੀਂ ਦੇ ਸਕਦੇ।
ਹੂੰ ਜੀ।
ਇਹ ਸੰਤ ਕਰਤਾਰ ਸਿੰਘ ਦੀ ਵਰਡਿੰਗ ਸੀ। ਉਸ ਤੋਂ ਪਿੱਛੇ ਸੰਤ ਕਰਤਾਰ ਸਿੰਘ ਦੀ ਇੰਨੀ ਹਿੰਮਤ ਸੀ ਕਿ ਜਦੋਂ ਜਲੂਸ ਕੱਢੇ ਸੀ ਤੇ ਗੁਰਦਾਸਪੁਰ ਦਾ ਡੀਸੀ ਨਿਰੰਜਨ ਸਿੰਘ, ਨਿਰੰਜਨ ਡੀਸੀ ਸੀ, ਤੇ ਉੱਥੇ ਇਹਨਾਂ ਕੱਢਣਾ ਸੀ, ਉਸ ਸੰਗਤਾਂ ਨੇ ਨਗਰ ਕੀਰਤਨ।
ਜੀ। ਜੀ, ਹੂੰ
ਡੀਸੀ ਨੇ ਕਹਿ ਦਿੱਤਾ ਕਿ ਵੀ ਇੱਥੇ ਕੱਲ ਮੰਤਰੀ ਆਉਣੇ, ਨਗਰ ਤੇ ਰੋਕਿਆ ਜਾਵੇ।
ਜੀ।
ਤੇ ਸੰਤ ਕਰਤਾਰ ਸਿੰਘ ਕੁਦਰਤੀ ਉਹ ਦੌਰੇ ਤੇ ਗਏ ਸੀ, ਤੇ ਉੱਥੇ ਦੌਰੇ ਜਾਂਦਿਆਂ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਇਹ ਸੰਬੰਧ ਪ੍ਰਬੰਧ ਸਾਨੂੰ ਦੇ ਦਿਓ।
ਜੀ।
ਸੰਤ ਕਰਤਾਰ ਸਿੰਘ ਲੈ ਕੇ ਆਪਦੇ ਹੱਥਾਂ 'ਚ ਪ੍ਰਬੰਧ, ਤੇ ਉਹਨੇ ਦਿਨੇ ਆ ਗਿਆਨੀ ਜਸਵੰਤ ਸਿੰਘ ਨੂੰ ਕਿਹਾ ਵੀ ਜਿੰਨਾ ਆਪਣੇ ਪਿੰਡ ਅਸਲਾ ਪਿਆ ਸਾਰਾ ਲਾਇਆ।
ਜੀ। ਜੀ।
ਤੇ ਸਵੇਰੇ ਡੀਸੀ ਦੇ ਬੂਹੇ ਜਾ ਕੇ ਡਾਂਗ ਫੜੇ ਖੜਿਆ ਸੰਤ ਕਰਤਾਰ ਸਿੰਘ, ਤੇ ਡੀਸੀ ਨੂੰ ਵੰਗਾਰ ਕੇ ਕਿਹਾ ਸਾਡੇ ਕੋਲ ਬਾਈ ਚ ਗੋ ਦਸਵੇਂ ਪਾਤਸ਼ਾਹ ਦਾ, ਤੂੰ ਲਿਆ ਤੇਰੀ ਫੋਰਸ ਏ, ਇਹ ਜੇ ਤੇਰੇ ਮੰਤਰੀ ਆਉਣੇ ਨੇ ਪਹਿਲਾਂ ਨਗਰ ਨਿਕਲੇਗਾ, ਉਹ ਜੇ ਮੰਤਰੀ ਨੇ ਜੋੜੇ ਲਾਹ ਕੇ ਸਾਈਡ ਤੇ ਹੋ ਜਾਣ ਤੇ ਨਮਸਕਾਰ ਕਰਨ ਤੇ ਉਸ ਤੋਂ ਪਿੱਛੇ ਲੰਘ ਜਾਣ।
ਹੂੰ ਜੀ। ਹੂੰ ਜੀ।
ਇਹ ਸੰਤ ਕਰਤਾਰ ਸਿੰਘ ਦੀਆਂ ਕੁਰਬਾਨੀਆਂ ਨੇ ਤੇ ਜਿਹੜੀਆਂ ਉਹਨਾਂ ਸੰਗਤਾਂ ਨੂੰ ਵੰਗਾਰਦੇ ਸੀ ਸਰਕਾਰ ਨੂੰ।
ਜੀ ਜੀ
ਤੇ ਉਸ ਤੋਂ ਪਿੱਛੇ ਸੰਤ ਜਰਨੈਲ ਸਿੰਘ ਆ ਗਏ। ਸੰਤ ਜਰਨੈਲ ਸਿੰਘ ਨੇ ਵੇਖੋ ਕਿੰਨੇ ਕੁਰਬਾਨੀਆਂ ਕੀਤੀਆਂ।
ਜੀ।
ਉਹਨਾਂ ਨੇ ਇੱਕ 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 ਦਿਨ ਦਸ ਦਸ ਹਜ਼ਾਰ ਨੂੰ ਅੰਮ੍ਰਿਤ ਛਕਾਇਆ ਛਕਾਇਆ।
ਹੂੰ। ਜੀ।
ਉਸ ਤੋਂ ਪਿੱਛੇ ਜਿਹੜਾ ਅਹ, ਜਦੋਂ ਦਸਤਾਰਬੰਦੀ ਸਤੱਤਰ ਚ, ਉਸ ਟਾਈਮ ਤੇ ਬਾਦਲ ਦੀ ਸਰਕਾਰ ਸੀ।
ਜੀ। ਹੂੰ।
ਬਾਦਲ ਵੀ ਪਹੁੰਚਿਆ ਸੀ ਮਹਿਤੇ 'ਚ, ਤੇ ਮਹਿਤੇ 'ਚ ਪਹੁੰਚਿਆ ਤੇ ਮਹਿਤੇ ਜਦੋਂ ਬਾਦਲ ਪਹੁੰਚਿਆ, ਬਾਦਲ ਕਹਿਣ ਲੱਗਾ, ਸੰਤ ਜੀ ਸਾਨੂੰ ਦੱਸੋ, ਤੁਹਾਡੀ ਸਰ- ਸਾਡੀ ਸਰਕਾਰ ਜੋ ਤੁਹਾਨੂੰ ਚਾਹੀਦਾ ਅਸੀਂ ਹੁਣੇ ਦਿੰਦੇ ਆ।
ਹੂੰ।
ਉਸ ਤੋਂ ਪਿੱਛੇ ਸੰਤ ਜਰਨੈਲ ਸਿੰਘ ਨੇ ਖਲੋਤਾ ਮਾਈਕ ਤੇ, ਉਹਨਾਂ ਕਿਹਾ ਵੀ ਬਾਦਲ ਸਾਹਿਬ, ਇਹ ਦਾ- ਟਕਸਾਲ ਹੈ ਦਾਨੀਆਂ ਦੀ, ਦਸਵੇਂ ਪਾਤਸ਼ਾਹੀ ਟਕਸਾਲ ਏ, ਇਹ ਮੰਗਤੀ ਨਹੀਂ ਕਿ ਹੱਥ ਕਲੇਗੀ, ਇਹ ਦਾਨੀਆਂ ਟਕਸਾਲ, ਤੂੰ ਤੈਨੂੰ ਕੀ ਚਾਹੀਦਾ?
ਜੀ। ਜੀ।
ਉਸ ਟਾਈਮ ਤੇ ਬਾਦਲ ਦੇ ਮਨ 'ਚ ਇਹ ਗੱਲ ਆ ਗਈ, ਇਹ ਇੰਨਾ ਮੁੰਡਾ ਗਰਮ ਏ ਕਿ ਇਸ ਨੂੰ ਕਿਤਾ ਨਸ਼ਾ ਇਹ ਮਰਵਾਇਆ ਜਾਏ।
ਹੂੰ।
ਉਸ ਤੋਂ ਪਿੱਛੇ ਅਠੱਤਰ ਦੀ ਵਿਸਾਖੀ ਦਾ ਇਹ ਬਾਦਲ ਨੇ ਕਹਿ ਕੇ ਪ੍ਰੋਗਰਾਮ ਰਖਾਇਆ ਅੰਮ੍ਰਿਤਸਰ।
ਜੀ।
ਤੇ ਜਦੋਂ ਫਿਰ ਸੰਤ ਜਾਣ ਲੱਗੇ, ਵਿਸਾਖੀ ਤੇ ਅਹ, ਪ੍ਰੋਗਰਾਮ ਕੀਤਾ, ਕਥਾ ਕੀਤੀ ਮੰਜੀ ਸਾਹਿਬ, ਤੇ ਜਾਣ ਲੱਗੇ ਤੇ ਸੰਗਤਾਂ ਨੇ ਰੋਕਤਾ, ਤੁਸੀਂ ਨਹੀਂ ਜਾਣਾ।
ਹੂੰ।
ਫਿਰ ਸੰਗਤ ਗਏ, ਜਿਹਨੇ ਭਾਈ ਅਮਰੀਕ ਸਿੰਘ ਸੀ ਜਾਂ ਫੌਜਾ ਸਿੰਘ ਸੀ ਜਾਂ ਭਾਈ ਮੋਹਨ ਸਿੰਘ ਸੀ, ਅਹ ਮਾਣੋ ਚਾਲ ਸੀ, ਸਾਰੇ ਜਿੰਨੇ ਸਿੰਘ ਆਏ ਉਹਦੇ ਉਹਨਾਂ ਗੋਲੀਆਂ ਚਲਾਤੀਆਂ।
ਜੀ।
ਤੇਰਾਂ ਸਿੰਘ ਸ਼ਹੀਦ ਹੋ ਗਏ, ਤਿੰਨ ਸਿੰਘ ਹੋਰ ਸ਼ਹੀਦ ਹੋਏ, ਜਿਹੜੇ ਉਹਦੇ ਇੱਕ ਦੋਧੀ ਹੋਇਆ ਸੀ, ਇੱਕ ਮੰਗਤਾ ਹੋਇਆ ਸੀ ਤੇ ਇੱਕ ਰਾਹੀ ਹੋ ਗਿਆ ਸੀ।
ਜੀ। ਜੀ।
ਵੈਸੇ ਸੋਲਾਂ ਮਰ ਗਏ, ਪਰ ਸ਼ਹੀਦਾਂ ਤੇਰਾਂ ਦਾ ਆਇਆ ਸੀ।
ਹੂੰ।
ਉਸ ਤੋਂ ਪਿੱਛੇ ਇਹ ਕੁਰਬਾਨੀਆਂ ਜਰਨੈਲ ਸਿੰਘ ਦੀਆਂ। ਉਸ ਤੋਂ ਪਿੱਛੇ ਕੀ ਨਹੀਂ ਕੀਤਾ ਸੰਤ ਜਰਨੈਲ ਸਿੰਘ ਨੇ? ਵੇਖੋ ਜੇ ਜੇਲ੍ਹ ਦੇ ਵਿੱਚੋਂ ਜਾ ਸਕਦੇ ਨੇ।
ਜੀ।
ਉਸ ਤੋਂ ਪਿੱਛੇ ਤਿੰਨ ਵਾਰ ਚੰਦੋ ਕਲਾਂ ਦੇ ਵਿੱਚੋਂ ਘੇਰਾ ਪੈ ਗਿਆ ਤੇ ਸਰਕਾਰਾਂ ਵੇਂਹਦੀਆਂ ਰਹੀਆਂ ਨੇ।
ਹੂੰ। ਜੀ।
ਜਰਨੈਲ ਸਿੰਘ ਅੱਪੜ ਗਏ ਅੰਮ੍ਰਿਤਸਰ ਮਹਿਤੇ ਚੌਂਕ। ਉਸ ਤੋਂ ਪਿੱਛੇ ਬੰਬੇ ਘੇਰਾ ਪੈ ਗਿਆ, ਬੰਬੇ ਚ ਟਰੱਕ ਦੇ ਰੱਖ ਬਹਿ ਗਏ ਤੇ ਸਰਕਾਰਾਂ ਅੰਨੀਆਂ ਰਹੀਆਂ, ਫੁਰਸ ਅੰਨੀਆਂ ਰਹੀਆਂ ਤੇ ਅੱਖਾਂ 'ਚ ਘੱਟਾ ਵਸਣ ਜਰਨੈਲ ਸਿੰਘ ਫਿਰ ਆ ਗਏ ਮਹਿਤੇ, ਔਰ ਕੇ ਵਜਨ ਦੇ ਦਿੱਤਾ।
ਜੀ।
ਉੱਥੇ ਸੰਤ ਮਾਨਜਲ ਗੁਰਬਚਨ ਸਿੰਘ ਸੰਤਾਂ ਥਾਂ ਲੰਮਾ ਪੈ ਰਿਹਾ। ਇਹ ਨੇ ਇੰਨੀਆਂ ਵ- ਅਸੀਂ ਜਿੰਨਾ ਲਿਖੀ ਜਾਈਏ ਨਾ, ਉਹ ਕਿਤਾਬਾਂ ਮੁੱਕ ਜਾਣਗੀਆਂ।
ਹੂੰ।
ਇਹਨਾਂ ਤਿੰਨਾਂ ਚੋਂ ਸੰਤਾਂ ਦੀਆਂ ਅਸੀਂ ਲਿਖ ਨਹੀਂ ਸਕਦੇ ਸਾਰੀਆਂ ਸਮਾਂ।
ਹੂੰ।
ਉਸ ਤੋਂ ਪਿੱਛੇ ਜਦ ਸੰਤ ਅਹ, ਬਾਬੇ ਠਾਕਰ ਸਿੰਘ ਜੀ ਆ ਗਏ।
ਸਹੀ ਗੱਲ ਹੈ। ਜੀ।
ਬਾਬਾ ਠਾਕਰ ਸਿੰਘ ਨੇ ਵੀਹ ਸਾਲ ਕੌਮ ਦੀ ਅਗਵਾਈ ਕੀਤੀ ਹੈ।
ਜੀ।
ਇਹ ਲੀਡਰ ਸੀ ਨਾ, ਇਹ ਤਰਸਦੇ ਰਹਿੰਦੇ ਸੀ ਕਿ ਅਸੀਂ ਮਿਲ ਗਏ ਬਾਬਾ ਠਾਕਰ ਨੂੰ। ਬਾਬਾ ਠਾਕਰ ਸਿੰਘ ਨੇ ਮੂੰਹ ਨਹੀਂ ਲਾਇਆ। ਤੇ ਜਦੋਂ ਬਾਬਾ ਠਾਕਰ ਸਿੰਘ ਜੀ ਹੁੰਦੇ ਮਹਿਤੇ 'ਚ, ਤੇ ਜਦੋਂ ਸ਼ਹੀਦ ਅਹ, ਬਾਬਾ ਠਾਕਰ ਚੜ੍ਹਾਈ ਕੀਤੀ ਨੇ, ਸ਼ਹੀਦਾਂ ਨੇ ਕਿਹਾ ਕਿ ਸ਼ਹੀਦਾਂ ਦੀ ਮਾਂ ਵੀ ਚੜ੍ਹਾਈ ਕਰ ਗਈ ਏ।
ਹੂੰ।
ਤੇ ਸਹਾਰ ਸ਼ਹੀਦਾਂ ਸਰਕਾਰ ਕਰਦੇ ਸੀ ਬਾਬਾ ਠਾਕਰ ਸਿੰਘ ਜੀ। ਉਸ ਤੋਂ ਪਿੱਛੇ ਜਦੋਂ ਫਿਰ ਧੁੰਮਾ ਆਇਆ, ਧੁੰਮੇ ਨੇ ਉੱਥੇ ਗੰਦ ਪਾਤਾ ਹੈ।
ਤੁਸੀਂ ਉੱਥੇ ਸੇਵਾ ਵੀ ਕੀਤੀ ਜਦੋਂ ਗੱਲ ਕਰਦੇ ਹੋ ਜਾਂ ਸੁਣਿਆ ਹੀ ਹੈ?
ਨਹੀਂ, ਸੇਵਾ ਨਹੀਂ ਕੀਤੀ, ਅਸੀਂ ਸਾਰਾ ਕੁਝ ਸੁਣਿਆ ਵੀ ਹੈ ਤੇ ਅਸੀਂ ਪੜ੍ਹਿਆ ਵੀ ਹੈਗਾ।
ਅੱਛਾ, ਤੁਸੀਂ ਪੜ੍ਹਿਆ ਤੇ ਸੁਣਿਆ ਹੈ।
ਪੜ੍ਹਿਆ ਹੈ, ਮੇਰੇ ਕੋਲ ਸਾਰਾ ਲਿਖਿਆ ਮੇਰੇ ਘਰੇ ਪਿਆ ਹੈ। ਜੇ ਕਹੋ ਤਾਂ ਮੈਂ ਤੁਹਾਨੂੰ ਕਿਸੇ ਵਿਖਾ ਵੀ ਸਕਣਾ। ਸੰਤ ਗੁਰਬਚਨ ਸਿੰਘ ਜੀਵਨੀ, ਸੰਤ ਕਰਤਾਰ ਸਿੰਘ ਜੀਵਨੀ, ਸੰਤ ਬਾਬਾ ਠਾਕਰ ਸਿੰਘ ਜੀਵਨੀ, ਸੰਤ ਜਰਨੈਲ ਸਿੰਘ ਜੀਵਨੀ, ਸਾਰੇ ਮੇਰੇ ਕੋਲ ਹੈਗੀਆਂ ਨੇ।
ਜੀ।
ਉਹ ਸਾਰਾ ਜੀਵਨੀ ਵਿੱਚ ਲਿਖਿਆ ਆਇਆ ਹੈ, ਜੋ ਜੋ ਕਿਸੇ ਨੇ ਕਾਰਨਾਮੇ ਕੀਤੇ ਨੇ।
ਜੀ ਜੀ।
ਤੇ ਇੱਕ ਵਾਰ ਸੰਤ ਕ- ਬਾਬਾ ਠਾਕਰ ਸਿੰਘ ਜਾ ਰਿਹਾ ਸੀ ਮਧਰਿਆਂ ਤੋਂ ਸਾਦਕ ਨੂੰ, ਸਾਦਕ ਤੋਂ ਅੱਗੇ ਜਾਣਾ ਸੀ ਕਿੰਗਰਿਆਂ ਨੂੰ, ਅਹ ਮੁਕਤਸਰ ਸਾਹਿਬ ਨੂੰ।
ਜੀ।
ਕਿੰਗਰਿਆਂ ਦੇ ਕੋਲ ਜਾ ਕੇ ਦੋ ਬੀਬੀਆਂ ਲਾਈਆਂ ਰੇਹੜੀਆਂ ਸਬਜ਼ੀ ਵਾਲੀਆਂ, ਤੇ ਮਹਾਂਪੁਰਸ਼ਾਂ ਨੂੰ ਵੇਖੋ ਕਿੰਨਾ ਦਿਲ ਏ।
ਹੂੰ।
ਉਹ ਇੱਕ ਬੀਬੀ ਨੂੰ ਆਖਿਆ, ਤੂੰ ਵਾਲੀਆਂ ਲਾ ਦੇ ਕੰਨਾਂ ਦੀਆਂ।
ਹੂੰ।
ਉਹਨੇ ਲਾ ਕੇ ਫੜਾਤੀਆਂ, ਦੂਜੀ ਨੂੰ ਕਿਹਾ, ਦੂਜੀ ਭੱਜ ਗਈ। ਤੇ ਉਹ ਜਿੰਦੇ ਸਬਜ਼ੀ ਨਹੀਂ ਨਾ, ਬਾਬਾ ਆਖਣਗੇ ਸਾਰੀ ਸਬਜ਼ੀ ਦੇ ਦੇ ਸਾਨੂੰ।
ਤੇ ਮਹਾਂਪੁਰਸ਼ਾਂ ਨੂੰ ਪੁੱਛਿਆ ਤੇ ਪੈਲੀ ਆਪਦੀ ਕਿ ਠੇਕੇ ਤੇ? ਉਹਨੇ ਠੇਕੇ ਤੇ ਆ।
ਹੂੰ।
ਮਹਾਂਪੁਰਸ਼ਾਂ ਨੂੰ ਸੰਗਤ ਰੱਖੇ, ਜਿੰਨੇ ਇਹਨਾਂ ਪੈਸੇ ਮੰਗਦੇ ਦੇ ਦਿਓ। ਪਤਾ ਨਹੀਂ ਸੱਤਰ ਹਜ਼ਾਰ ਤੱਕ, ਅੱਸੀ ਹਜ਼ਾਰ ਤੱਕ, ਸਬਜ਼ੀ ਪਤਾ ਨਹੀਂ ਦੋ ਸੌ ਦੀ ਕਿ ਚਾਰ ਸੌ ਦੀ ਸੀ।
ਹੂੰ।
ਇਹ ਅਸੀਂ ਮਹਾਂਪੁਰਸ਼ਾਂ ਬਾਬਾ ਠਾਕੁਰ ਸਿੰਘ ਦੇ ਕਾਰਨਾਮੇ, ਬਗੈਰ ਪੁੱਛੇ ਤੋਂ ਅਗਲੇ ਸੇਵਾ ਕਰਨੀ। ਤੇ ਜੇ ਸ਼ਹੀਦ ਸਿੰਘ ਦਾ ਪਰਿਵਾਰ ਜਾਂਦਾ ਸੀ ਨਾ, ਤੇ ਆਂਦਾ ਸੀ ਮਹਾਂਪੁਰਸ਼ਾਂ ਦਾ ਸੀ ਬਾਬਾ ਸ਼ਹੀਦ ਪਰਿਵਾਰ ਪੈਰਾਂ ਨੰਗੇ ਤੇ ਅਸੀਂ ਗੱਡੀਆਂ ਚੜ੍ਹ ਗਏ, ਤੇ ਬਾਬਾ ਠਾਕੁਰ ਸਿੰਘ ਆਪ ਗੱਡੀਆਂ ਉਹਨਾਂ ਨੂੰ ਦੇ ਦਿੰਦੇ ਸੀ।
ਜੀ। ਜੀ।
ਇਹ ਮਹਾਂਪੁਰਸ਼ਾਂ ਦਾ। ਤੇ ਉੱਥੇ ਚਾਲੀ ਜਾਂ ਚਾਰ ਸੌ ਬੱਚਾ ਚੰਗੀ ਸੰਥਿਆ ਲੈਂਦਾ ਸੀ, ਜਿਹੜਾ ਕਿ ਅੱਜ ਮਹਿਤੇ ਵਿੱਚ ਜਾ ਕੇ ਜਾਲੇ ਲੱਗੇ ਨੇ।
ਜੀ।
ਮੈਂ ਗਿਆ ਬਾਰਾਂ ਤੇਰਾਂ ਚ ਉੱਥੇ, ਉੱਥੇ ਜਾਲੇ ਲੱਗੇ ਨੇ, ਉੱਥੇ ਉੱਲੂ ਬੋਲਦੇ ਪਏ ਨੇ। ਤੇ ਧੁੰਮੇ ਦਾ ਫਰਜ਼ ਸੀ, ਵੇਖੋ ਪੰਜਾਬ ਸੜ ਰਿਹਾ ਹੈ, ਪੰਜਾਬ ਤਾਂ ਸੜ ਰਿਹਾ ਹੈ ਤੇ ਸਾਰਾ, ਤੇ ਇਹ ਇੱਥੇ ਬੰਬੇ ਬੈਠਾ ਆ, ਇਹਦਾ ਕੀ ਕੰਮ ਹੈ ਬੰਬੇ ਜਾਣ ਦਾ?
ਹੂੰ।
ਇੱਥੇ ਇੱਕ ਵੀ ਜਿੰਨੇ ਆ ਬਰਗਾੜੀ ਕਾਂਡ ਹੋ ਗਿਆ ਜਾਂ ਬਹਿਬਲ ਕਾਂਡ ਹੋ ਗਿਆ ਜਾਂ ਜਸਪਾਲ ਸਿੰਘ ਸਿੱਧਵਾ ਹੋ ਗਿਆ ਜਾਂ ਜ- ਜਰਨੈਲ ਹਲਵਾਰਾ ਹੋ ਗਿਆ, ਸਾਰੇ ਕਿੰਨੇ ਸ਼ਹੀਦ ਹੋ ਗਏ, ਇੱਕ ਵੀ ਸ਼ਹੀਦ ਪਿੱਛੇ ਧੁੰਮਾ ਬੋਲਿਆ ਹੋਵੇ ਤੇ ਅਸੀਂ ਇਹਦਾ ਦੇਣ ਆ ਦਾਰ ਜਿਹੜੀ ਗੱਲ ਤੁਸੀਂ ਕੀਤੀ ਬਾਬੇ ਗੋਪਾਲੇ ਦੀ ਤੇ ਭਾਈ ਅਮਰੀਕ ਸਿੰਘ ਦੀ, ਜੋ ਨਾ ਕਿਹਾ ਸੱਚ ਕਿਹਾ, ਝੂਠ ਨਹੀਂ ਕਿਹਾ।
ਹੂੰ। ਹੂੰ।
ਉਹ ਹਾਂਜੀ, ਮੌਕੇ ਤਸਵੀਰ ਏ, ਜੋ ਉਹਨੇ ਕਿਹਾ ਸੱਚ ਕਿਹਾ।
ਜਿਹੜੀ ਮੌਕੇ ਦੀ ਤਸਵੀਰ ਹੈ। ਹੂੰ।
ਜਿਹੜਾ ਨਾ ਕੀਤਾ ਵੀ ਹੁਣ ਇਕੱਠ ਕੀਤਾ ਪਰਸੋਂ ਚੌਥੇ ਮਹਿਤੇ, ਉਹਦੇ ਵਿੱਚ ਮੈਂ ਪੁੱਛਣਾ ਸੁਖਦੇਵ ਸਿੰਘ ਨੂੰ ਵੀ ਤੁਸੀਂ ਇੱਕ ਵੀ ਧੁੰਮੇ ਦੀ ਪ੍ਰਾਪਤੀ ਗਿਣਾ ਦਿਓ ਵੀ ਆਹ ਇਹਨਾਂ ਧੁੰਮੇ ਨੇ ਇਹ ਕਿਸੇ ਸ਼ਹੀਦਾਂ ਲਈ, ਕਿਸੇ ਪਰਿਵਾਰ ਲਈ, ਗਰੀਬ ਲਈ ਕੁਛ ਕੀਤਾ ਹੋਵੇ, ਅਸੀਂ ਇਹਦੀ ਗੱਲ ਮੰਨ ਜਾਵਾਂਗੇ।
ਹੂੰ। ਹੂੰ। ਜੀ।
ਇਹਨੇ ਕੁਛ ਨਹੀਂ ਕੀਤਾ। ਇਹ ਤਾਂ ਇਹਨਾਂ ਦਾ ਜਿਹੜਾ ਬੈਠੇ ਨਾ ਸਿੰਘ, ਉਸ ਗਰ ਪੁਰਾਤਨ ਸਿੰਘ ਕੱਢ ਦਿੱਤੇ ਕੁੱਟ ਕੇ, ਪੁਲਿਸ ਫੜਾ ਫੜਾ ਕੇ ਇਹਨੇ ਕਟਾਏ ਨੇ।
ਹੂੰ।
ਇੱਕ ਵੀ ਸ਼ਹੀਦ ਪਿੱਛੇ ਕਿਸੇ ਨੇ ਕਿਸੇ ਕੀ ਲੜਕੀ ਦਾ ਸ਼ਾਦੀ ਨਹੀਂ ਕੀਤੀ ਇਹਨੇ, ਜਾਂ ਕਿਸੇ ਸ਼ਹੀਦ ਪਰ ਕੱਪੜੇ ਬਣਾ ਦਿੱਤੇ ਨੇ, ਜਾਂ ਕਿਸੇ ਸ਼ਹੀਦ ਦੇ ਆਟਾ ਦਾਲ ਕੱਲਿਆ ਹੋਵੇ। ਜਿਵੇਂ ਆ ਬਾਪੂ ਹੈ ਘਰੋਂ ਕਮਜ਼ੋਰ ਹੈ, ਹੁਣ ਇਹਦੀ ਸਹਾਇਤਾ ਦੀ ਲੋੜ ਅੱਜ ਨੂੰ।
ਹੂੰ।
ਤੇ ਇਸ ਕਰਕੇ ਨਾ ਇਹਨੂੰ ਕਿਸੇ ਵੀ ਸ਼ਹੀਦ ਸਿੰਘ ਦੇ ਬਾਰੇ, ਕਿਸੇ ਵੀ ਕੌਮ ਬਾਰੇ ਇਹਨੇ ਨਹੀਂ ਗੱਲ ਕੀਤੀ।
ਜੀ।
ਇਹ ਤਾਂ ਰਲ ਗਿਆ ਸਰਕਾਰਾਂ ਨਾਲ, ਪਹਿਲਾਂ ਰਲ ਗਿਆ ਬਾਦਲ ਦੇ।
ਹੂੰ।
ਵੇਖੋ ਜਿੰਨੇ ਲੀਡਰ ਸੀ ਸਾਰੇ ਹੀ ਸੰਤਾਂ ਦੇ ਪੈਰੋਕਾਰ ਬਣਦੇ ਚਾਹੁੰਦੇ ਸੀ, ਪਰ ਜਿੰਨੇ ਮਹਾਂਪੁਰਸ਼ ਬਾਬਾ ਠਾਕੁਰ ਸਿੰਘ ਤੱਕ ਉਹਨਾਂ ਨੇ ਕਿਸੇ ਨੂੰ ਮੂੰਹ ਨਹੀਂ ਲਾਇਆ, ਸਿਆਸਤ ਪ੍ਰੇਰਿਤ ਰਹੇ ਨੇ।
ਜੀ। ਜੀ।
ਇਹ ਆਉਂਦਿਆਂ ਨਾਲ ਪਹਿਲਾਂ ਰਲ ਗਿਆ ਭਾਜਪਾ ਨਾਲ, ਬਾਕੀ ਬਾਦਲ ਨਾਲ, ਬਾਦਲ ਪੈਰਾਂ ਹੀ ਬੈਠਾ।
ਹੂੰ।
ਹੁਣ ਜਾ ਕੇ ਦੇਤੀ ਮੈਦ ਭਾਜਪਾ ਨੂੰ ਉੱਥੇ ਜਾ ਕੇ ਬੰਬੇ। ਕੀ ਲੋੜ ਸੀ ਬੰਬੇ ਜਾ ਕੇ ਮੈਦ ਦੇਣ ਦੀ? ਵੇਖੋ ਇੱਥੇ ਪੰਜਾਬ ਤੇ ਸੜ ਰਿਹਾ। ਜੋ ਭਾਈ ਅਮਰੀਕ ਸਿੰਘ ਗੱਲ ਕੀਤੀ ਉਹ ਸੱਚ ਕੀਤੀ ਹੈ। ਇਸ ਦੇ ਵਿੱਚ ਇਸ਼ਤਿਹਾਰ ਲੱਗੇ ਸੀ, ਅਸੀਂ ਉਹ ਪੜ੍ਹੇ ਸੀ ਹਜ਼ੂਰ ਸਾਹਿਬ ਦੇ ਮੇਨ ਡਿਊਟੀ ਤੇ।
ਹੂੰ। ਜੀ। ਹੂੰ।
ਅਸੀਂ ਉਦੋਂ ਜੇ ਮੋਬਾਈਲ ਹੁੰਦੇ ਅਸੀਂ ਫੋਟੋ ਖਿੱਚ ਲੈਂਦੇ, ਪਰ ਉਦੋਂ ਸਾਡੇ ਮੋਬਾਈਲ ਸੀ ਨਿੱਕੇ, ਤੇ ਅਸੀਂ ਦਿਨੇ ਲਾਵਾਂਗੇ ਇਸ਼ਤਿਹਾਰ। ਤੇ ਉਹ ਇਸ਼ਤਿਹਾਰ ਉਸ ਟਾਈਮ ਤੇ ਫਿਰ ਉਹਨਾਂ ਕਮੇਟੀਆਂ ਨੇ ਰਾਤ ਨੂੰ ਪਾੜ ਦਿੱਤੇ।
ਅੱਛਾ।
ਹਾਂ, ਉਹ ਜੋ ਉਹਨਾਂ ਕਿਹਾ ਨਾ ਭਾਈ ਅਮਰੀਕ ਸਿੰਘ ਨੇ,
ਨਹੀਂ, ਉਹ ਜਿਹੜੇ ਇਸ਼ਤਿਹਾਰ ਦੀ ਗੱਲ ਕਰਦੇ ਹੋ, ਇਸ਼ਤਿਹਾਰਾਂ ਵਿੱਚ ਹੈ ਕੀ ਸੀ?
ਉਹਨਾਂ ਜੋ ਬੀਬੀ ਨੇ ਬਾਹਰੋਂ ਦੋਸ਼ ਲਾਇਆ ਸੀ ਉਹ ਲਿਖਿਆ ਸੀ ਵਿੱਚ।
ਕਿੱਥੋਂ ਦੀ ਬੀਬੀ ਸੀ?
ਬੀਬੀ ਬਾਹਰ ਦੀ, ਬਾਹਰ ਦੀ ਕੰਟਰੀ ਦੀ ਸੀ, ਮੇਰੇ ਕੋਲ ਜਾਂ ਅਮਰੀਕਾ ਹੈ ਜਾਂ ਉਧਰ ਯੂਕੇ ਦੀ ਸੀ।
ਨਹੀਂ, ਕਿਹੜਾ ਦੇਸ਼ ਸੀਗਾ? ਅੱਛਾ ਅੱਛਾ।
ਹਾਂ, ਉਹਨੇ ਦੋਸ਼ ਲਾਇਆ ਵੀ ਇਹਦੇ ਜੋ ਅਸੀਂ ਕੰਮ ਕਰਾਉਣੀਆਂ ਉਹ ਇਹ ਕਰਾਉਂਦਾ ਰਿਹਾ,
ਅੱਛਾ, ਬੀਬੀ ਨੇ ਕੀ ਗੱਲ ਕਹੀ ਹੈ?
ਵੀ ਜੋ ਅਸੀਂ ਕਰਾਉਣੀਆਂ, ਜੋ ਸਾਡਾ ਫਰਜ਼ ਬਣਦਾ ਕਰਾਉਣ ਦਾ, ਉਹ ਕੰਮ ਇਹ ਕਰਾਉਂਦਾ ਰਿਹਾ ਤੂੰ ਮਾਂ।
ਅੱਛਾ।
ਤੇ ਭਾਈ ਅਮਰੀਕ ਸਿੰਘ ਇਹੋ ਗੱਲ ਕੀਤੀ ਵੀ ਤੂੰ ਦੁਬਾਰਾ ਅੰਮ੍ਰਿਤ ਛਕ ਤੇ ਸਿੱਖ ਬਣ, ਫਿਰ ਤੂੰ ਅਗਵਾਈ ਕਰ ਸਕਣਾ।
ਅੱਛਾ।
ਇਹ ਗੱਲ ਕੀਤੀ ਭਾਈ ਅਮਰੀਕ ਸਿੰਘ ਨੇ।
ਇਹ ਭਾਈ ਅਮਰੀਕ ਸਿੰਘ ਨੇ ਕਦੋਂ ਗੱਲ ਕਹੀ ਵੀ ਦੁਬਾਰਾ ਤੋਂ ਅੰਮ੍ਰਿਤ ਛਕੋ?
ਇਹ ਉਦੋਂ ਇਹ ਗੱਲ ਨੂੰ ਮੈਂ ਸੱਤ ਅੱਠ ਸਾਲ ਹੋ ਗਏ ਗੱਲ ਕੀਤੀ
ਅੱਛਾ, ਇਹ ਕਿਹਨੂੰ ਗੱਲ ਕਹੀ ਸੀ?
ਧੁੰਮੇ ਨੂੰ, ਹਰਨਾਮ ਸਿੰਘ ਧੁੰਮੇ ਨੂੰ।
ਅੱਛਾ।
ਤੇ ਧੁੰਮੇ ਨੂੰ ਤਾਂ ਕੋਈ ਮੰਨਦਾ ਨਹੀਂ ਪੰਜਾਬ 'ਚ।
ਅੱਛਾ।
ਨਹੀਂ ਕੋਈ ਮੰਨਦਾ, ਨਾ ਧੁੰਮੇ ਨੂੰ ਦਸਤਾਰ ਮਿਲੀ, ਨਾ ਕਿਸੇ ਨੂੰ। ਬਾਬਾ ਠਾਕਰ ਸਿੰਘ ਕਹਿੰਦਾ ਸੀ ਮੈਨੂੰ ਦਸਤਾਰ ਨੂੰ ਤੁਹਾਨੂੰ ਕਿੱਥੋਂ ਦੇਗੇ ਦਸਤਾਰ?
ਹੂੰ।
ਦਸਤਾਰ ਤਾਂ ਸੰਤ ਆਉਣਗੇ, ਆਪਦੀ ਕਮਾਈ ਅਗਵਾਈ ਕਰਨਗੇ।
ਹੂੰ।
ਇਹ ਧੁੰਮੇ ਨੇ ਚਾਲੀ ਦਿਨ ਮੈਂ ਤੇ ਧੂੰਆਂ ਦਿਖਾ ਛੱਡਿਆ ਵੀ ਮੈਨੂੰ ਸੰਤ ਦਰਸ਼ਨ ਦੇਣਗੇ ਫਿਰ ਮੈਂ ਮੰਨਾਂਗਾ, ਨਹੀਂ ਤਾਂ ਜੇ ਮੈਂ ਉਹਨੂੰ ਸ਼ਹੀਦੀ ਕਰਾਰ ਦੇਤਾ।
ਹੂੰ। ਜੀ।
ਤੇ ਉਹ ਸ਼ਹੀਦੀ ਕਰਾਰ ਦਿੱਤਾ। ਇਹ ਭਾਈ ਅਮਰੀਕ ਸਿੰਘ ਜਿੰਨੇ ਪੁਰਾਤਨ ਸਿੰਘ ਸੀ ਸਾਰੇ ਉੱਥੋਂ ਰੁੱਸ ਕੇ ਬਾਹਰ ਨਿਕਲ ਗਏ ਤੇ ਇਹਨੇ ਉਹਨਾਂ ਤੇ ਡਾਂਗਾ ਵਰਾਈਆਂ ਤੇ ਪੁਲਿਸ ਪਾਈ ਉਹਨਾਂ ਨੂੰ।
ਹੂੰ। ਹੂੰ।
ਆਹ ਰੌਲਾ ਇੱਥੋਂ ਆ ਸੀ। ਇਹ ਸ਼ਹੀਦੀ ਕਰਾਰ ਦਿੰਦਾ ਸੀ, ਉਹ ਆਂਦੇ ਸੰਤ ਜਰਨੈਲ ਸਿੰਘ ਜਿੰਦਾ ਨੇ, ਗੱਲ ਇੱਥੇ ਸੀ।
ਹੂੰ।
ਤੇ ਬਾਬਾ ਠਾਕਰ ਸਿੰਘ ਵੀ ਗੱਲ ਕੀਤੀ ਵੀ ਜਿਹੜਾ ਸ਼ਹੀਦ ਆਖੇਗਾ ਉਹਦੇ ਮੂੰਹ ਕੀੜੇ ਪੈਣਗੇ।
ਹੂੰ ਹੂੰ।
ਆਹ ਚੱਕਰ ਸੀ।
ਸੋ ਲਖਵਿੰਦਰ ਸਿੰਘ ਜੀ, ਸਵਾਲ ਇਹ ਹੈਗਾ ਵੀ ਜਿਵੇਂ ਬਾਬਾ ਹਰਨਾਮ ਸਿੰਘ ਧੁੰਮਾ ਦੀ ਤੁਸੀਂ ਗੱਲ ਕੀਤੀ ਹੈ, ਉਹਨਾਂ ਨੇ ਪਿਛਲੇ ਦਿਨਾਂ 'ਚ ਇੱਕ ਬਿਆਨ ਦਿੱਤਾ ਸੀ ਕਿ ਵੀ ਪੰਜ ਪੰਜ ਬੱਚੇ ਪੈਦਾ ਕਰੇ ਇੱਕ ਸਿੱਖ।
ਹਾਂਜੀ, ਅੱਛਾ, ਤੇ ਵੇਖੋ ਜੀ, ਗ੍ਰਸਤ ਸਾਰਿਆਂ ਵਾਸਤੇ ਗ੍ਰਸਤ ਗੁਰੂ ਨਾਨਕ ਪਾਤਸ਼ਾਹ ਕੀਤਾ, ਇੱਕ ਸਾਡੇ ਅੱਠਵੇਂ ਪਾਤਸ਼ਾਹ ਨਹੀਂ ਕੀਤਾ, ਬਾਕੀ ਨੌ ਗੁਰੂ ਗ੍ਰਸਤ ਚਾਹੇ ਨੇ, ਤੇ ਇਹਨੇ ਕਿਉਂ ਨਹੀਂ ਵਿਆਹ ਕਰਾਇਆ?
ਹੂੰ। ਬਾਬਾ ਧੁੰਮਾ ਨੇ ਸ਼ਾਦੀ ਨਹੀਂ ਕਰਾਈ?
ਨਹੀਂ ਕਰਾਈ। ਕਿਉਂ ਨਹੀਂ ਕਰਾਇਆ ਵਿਆਹ ਨੇ? ਇਹ ਵਿਆਹ ਕਰਾਵੇ, ਇਹ ਜੰਮੇ ਪੰਦਰਾਂ ਵੀਹ ਬੱਚੇ, ਫਿਰ ਮੰਨੀਏ ਸੀ।
ਹੂੰ।
ਹੁਣ ਕੀ ਕੀ ਪਤਾ ਕਿਸੇ ਕੋਲ ਕਿੰਨੀ ਅਵਸਥਾ ਕਿੰਨੀ ਨਹੀਂ ਸੀ ਹੈਗੀ।
ਅੱਛਾ।
ਆਹ ਵਿਆਹ ਕਰਾਵੇ ਪਹਿਲਾਂ। ਸੰਤ ਜਰਨੈਲ ਸਿੰਘ ਦੋ ਬੱਚੇ ਨੇ, ਸੰਤ ਕਰਤਾਰ ਸਿੰਘ ਦੇ ਦੋ ਬੱਚੇ ਨੇ,
ਹੂੰ। ਹੂੰ।
ਇਹਨੇ ਕਿਉਂ ਨਹੀਂ ਵਿਆਹ ਕਰਾਇਆ? ਇਹ ਕਰਾਏ ਵਿਆਹ, ਬੱਚੇ ਜੰਮੇ, ਸਵੀਕਾਰ ਕਰਾਂਗੇ ਤਾਂ ਤੈਨੂੰ ਜਾਂਦਾ ਮੈਨੂੰ ਜਾਂਦਾ, ਆਗਾ ਕਿਉਂ ਨਹੀਂ ਆਉਂਦਾ? ਆਪ ਜੰਮੇ ਨਾ ਬੱਚੇ। ਇਹ ਤੇ ਇੱਕ ਟਕਸਾਲ ਨੂੰ ਇਹਨੇ ਦਾਗ ਲਾਤਾ ਵੱਡਾ।
ਨਹੀਂ, ਗੁਰਮਤ ਕੀ ਗੁਰਮਤ ਹਵਾਲਾ ਦਿੰਦੀ ਇਸ, ਜਿਵੇਂ ਤੁਸੀਂ ਦੱਸ ਰਹੇ ਹੋ ਵਿਆਹ ਨਹੀਂ ਕਰਾਉਣਾ,
ਨਹੀਂ ਦਿੰਦੀ ਗੁਰਮਤਿ, ਗੁਰਮਤਿ ਦਾ ਦਿੰਦੀ ਵਿਆਹ ਕਰਾਓ।
ਫਿਰ ਕਿਉਂ ਨਹੀਂ ਕਰਾਉਂਦੇ ਇਹ ਲੋਕ ਇਹ ਲੋਕ?
ਇਸੇ ਭੰਗ ਜਾਣ ਕੇ ਰਹਿੰਦੇ ਨੇ, ਕਿੰਨਾ ਬੱਚਿਆਂ ਕੁਆਰੇ ਬੱਚਿਆਂ ਜਾਂ ਲੜਕੀਆਂ ਨਾਲ ਗੁਨਾਹ ਕਰ ਰਹੇ ਹੁੰਦੇ ਨੇ।
ਹੂੰ।
ਹੁਣ ਕਿੰਨੇ ਵੇਖੋ ਤੁਹਾਡੇ ਕੋਲ ਕਿਹੜਾ ਸਾਧ ਜਿਹੜਾ ਪੰਜਾਬ 'ਚ ਜਿਹੜਾ ਗੰਦ ਨਹੀਂ ਘੋਲ ਰਿਹਾ। ਹੁਣ ਜੇ ਪਿੱਛੇ ਢੰਡਰੀਆਂ ਲਾ ਗਿਆ ਕਾਬੂ,
ਜੀ। ਹੂੰ।
ਨਾਨਕਸਰੇ ਕਿੰਨੇ ਆ ਗਏ ਸਾਰੇ, ਸਾਰੇ ਇੱਥੇ ਸਾਰੇ ਹੀ ਆ ਰਹੇ ਬੰਦੇ ਨੇ ਤੇ ਇਹ ਕੌਮ ਦਾ ਨੁਕਸਾਨ ਕਰ ਰਹੇ ਨੇ ਤੇ ਅੱਜ ਵੀ ਕਰਦੇ ਨੇ ਤੇ ਇਹਨਾਂ ਰਹਿੰਦੀ ਦੁਨੀਆ ਕਰਨਾ ਹੈ।
ਜੀ। ਜੀ।
ਜਿੰਨਾ ਚਿਰ ਇਹ ਧੁੰਮਾ ਇੱਥੇ ਰਹੇਗਾ ਇਹ ਨੁਕਸਾਨ ਕਰਦਾ ਰਹੇਗਾ। ਇਹ ਕਦੇ ਪਹਿਲਾਂ ਭਗਵੇ ਕੱਪੜੇ ਪਾ ਲੈਂਦਾ, ਕਦੀ ਕੋਈ ਪਾਉਂਦਾ, ਅੱਜ ਬੰਬੇ ਬੈਠਾ ਜਾ ਕੇ ਤੇ ਇੱਥੇ ਦਾ ਫਰਜ਼ ਇੱਥੇ ਕਿ ਉੱਥੇ ਬੰਬੇ ਆ।
ਜੀ।
ਸੰਤ ਕਰਤਾਰ ਸਿੰਘ ਜਾਂ ਕੋਈ ਵੀ ਜਾ ਕੇ ਉਹਨਾਂ ਦੌਰਾ ਪੰਜਾਬ 'ਚ ਰੱਖਿਆ ਦੌਰਾ, ਬਾਅਦ ਕਿਤੇ ਜਾਂਦੇ ਸੀ ਤੇ ਹਫ਼ਤਾ ਜਾਂਦੇ, ਦਸ ਦਿਨ ਜਾਂਦੇ, ਉਸ ਵਾਪਸ ਪੰਜਾਬ ਆ ਜਾਂਦੇ ਸੀ।
ਹੂੰ।
ਤੇ ਇਹਨੇ ਦੱਸੋ, ਇਹਨੇ ਸੰਤ ਕਰਤਾਰ ਜਰਨੈਲ ਸਿੰਘ ਸੀ, ਜੇ ਕਬਜ਼ਾ ਕਰਨਾ ਹੁੰਦਾ ਤੇ ਜਿੰਨੀ ਉਹਨਾਂ ਤਾਕਤ ਸੀ ਸਾਰੇ ਪੰਜਾਬ ਤੇ ਕਬਜ਼ਾ ਕਰ ਸਕਦੇ ਸੀ।
ਜੀ।
ਤੇ ਇਹਦੇ ਜਦੋਂ ਬਣਿਆ ਇਹਨੇ ਸਰਕਾਰਾਂ ਰਲ ਕੇ ਇਹਨੇ ਕਬਜ਼ੇ ਕੀਤੇ ਨੇ, ਕਦੇ ਇਹ ਡੇਰੇ ਕਬਜ਼ਾ ਕਰ ਲਿਆ, ਕਦੇ ਉੱਥੇ ਕਰ ਲਿਆ, ਕਦੇ ਇੱਥੇ ਕਰ ਲਿਆ।
ਜੀ।
ਤੇ ਇਹਨੇ ਜਿਵੇਂ ਇਹਨੇ ਮੈਂ ਤੇ ਨਾ ਛੱਡਿਆ ਕੁਛ। ਇਸ ਤਰ੍ਹਾਂ ਸਾਡਾ ਚੋਕਟਾ ਮੋੜੇ ਗੁਰਦੁਆਰਾ ਇੱਕ, ਉੱਥੇ ਜਿਹੜਾ ਕਰਿੰਦਾ ਬਣਾਇਆ ਨਾ ਕਰਿੰਦਾ, ਉਹਨੇ ਵੀ ਉੱਥੇ ਬਦਨਾਮ ਕਰ ਤੋਂ ਉੱਥੇ ਕੁਛ ਨਹੀਂ ਛੱਡਿਆ ਉਹਨੇ ਵੀ।
ਹੂੰ। ਅੱਛਾ।
ਉੱਥੇ ਵੀ ਨਹੀਂ ਤਾਂ ਉਹਦਾ ਨਾਂ ਰੱਖਿਆ ਛੋਟਾ ਮਿੰਨੀ ਮਹਿਤਾ।
ਹੂੰ।
ਬਾਬਾ ਠਾਕਰ ਸਿੰਘ ਹੁੰਦਾ ਸੀ, ਉੱਥੇ ਜਿੰਨੀ ਮੱਸਿਆ ਭਰਿੰਦੀ ਨਾ ਵਜ਼ੀਰਪੁਰ ਜਾਮਨੀ ਸਾਹਿਬ, ਇੰਨੀ ਮੱਸਿਆ ਉੱਥੇ ਭਰਿੰਦੀ, ਪੁੰਨਿਆ ਭਰਿੰਦੀ ਸੀ। ਤੇ ਉੱਥੇ ਵੀ ਅੱਜ ਇੱਕ ਦੋ ਜੀ ਹੁੰਦੇ ਜਿਹੜੇ ਅੱਜ ਸਾਡੇ ਵਰਗੇ ਬੈਠੇ ਨੇ, ਉਹੀ ਆਉਂਦੇ ਨੇ ਪੁੰਨਿਆਂ ਤੋਂ, ਉਹੀ ਅੱਗੇ ਪਿੱਛੇ ਆਉਂਦੇ।
ਅੱਛਾ। ਅੱਛਾ।
ਤੇ ਮਹਿਤੇ ਦੇ ਵਿੱਚ ਜਾ ਕੇ ਤੁਸੀਂ ਵੇਖ ਲਓ, ਅੱਜ ਵੀ ਉੱਥੇ ਜਾਲੇ ਲੱਗੇ ਪਏ ਨੇ, ਕੋਈ ਜੀ ਨਹੀਂ ਉੱਥੇਗਾ।
ਅੱਛਾ।
ਤੇ ਨਹੀਂ ਤਾਂ ਉੱਥੇ ਚਾਰ ਸੌ ਮੁੰਡਾ ਭਚੰਗੀ ਸੰਥਿਆ ਲੈਂਦਾ ਹੁੰਦਾ ਸੀ। ਜਦੋਂ ਬਾਬਾ ਠਾਕਰ ਸਿੰਘ ਆਉਂਦੇ ਸੀ ਤੇ ਡਿਊਟੀ ਤੇ ਭਚੰਗੀ ਹੀ ਮਗਰ ਲੱਗ ਜਾਂਦੇ ਸੀ, ਜਿਵੇਂ ਭੇਡ ਮਗਰ ਲੇਲੇ ਲੱਗ ਜਾਂਦੇ ਨੇ।
ਜੀ ਜੀ।
ਤੇ ਉਹ ਕਹਿੰਦੇ ਸਾਡੀ ਮਾਂ ਆ ਗਈ ਏ।
ਹੂੰ।
ਬਾਬਾ ਠਾਕਰ ਸਿੰਘ ਮਾਂ ਕਹਿੰਦੇ ਸੀ।
ਤੇ ਸ਼ਹੀਦ ਪਰਿਵਾਰ ਵੀ ਜਦੋਂ ਚੜ੍ਹਾਈ ਕੀਤਾ ਹੈ, ਉਹਨਾਂ ਨੇ ਕਿਹਾ ਸੀ ਸਾਡੀ ਮਾਂ ਚੜ੍ਹਾਈ ਕਰ ਗਈ।
ਨਹੀਂ, ਉਹ ਮਹਾਂਪੁਰਸ਼ਾਂ ਵਿੱਚ ਬਾਬਾ ਠਾਕਰ ਸਿੰਘ ਤੇ ਇਹ ਜਿਵੇਂ ਅੱਜ ਬਾਬਾ ਹਰਨਾਮ ਸਿੰਘ ਧੁੰਮਾ, ਫਰਕ ਕੀ ਸਮਝਦੇ ਹੋ?
ਅੰਤਰ ਜ਼ਮੀਨ ਅਸਮਾਨ ਦਾ।
ਕਿਉਂ ਫਰਕ ਹੈ?
ਇਹਨਾਂ ਚੋਂ ਗੱਲ ਹੀ ਨਹੀਂ ਗਈ ਇੱਕ ਵੀ ਵਜਨ ਕਰ। ਜੇ ਸੰਤ ਜਰਨੈਲ ਦੀ ਗੱਲ ਕਰੀਏ, ਸੰਤ ਜਰਨੈਲ ਸਿੰਘ ਨੇ ਵੇਖੋ ਜੇਲ੍ਹ ਦੇ ਵਿੱਚੋਂ ਗਏ ਚਲੇ, ਅੰਦਰ ਬੰਦ ਸੀ ਨਾ, ਪਹਿਲਾਂ ਰੌਲਾ ਪਾਤਾ ਵੀ ਸੰਤ ਹੈ ਨਹੀਂ ਗਏ, ਤੇ ਦੋ ਘੰਟੇ ਪਿੱਛੇ ਸੰਤ ਬੈਠੇ।
ਹੂੰ।
ਤੇ ਵਿਖਾਉਣ ਕੋਈ ਕਰਾਮਾਤ ਹੈ, ਫਿਰ ਮੰਨੀਏ ਕੋਈ ਕਰਾਮਾਤ ਵਿਖਾਉਣੀ ਪਏਗੀ ਨਾ।
ਹੂੰ।
ਕਰਾਮਾਤ ਦਾ ਸਰ ਗੱਲ ਨਾ, ਕਰਾਮਾਤ ਨੇ ਕੋਈ ਨਹੀਂ ਵਿਖਾਈ। ਕਰਾਮਾਤ ਸੰਤ ਕਰਤਾਰ ਸਿੰਘ ਵਿਖਾਈਆਂ ਨੇ, ਸੰਤ ਬਾਬਾ ਗੁਰਬਚਨ ਸਿੰਘ ਵਿਖਾਈਆਂ ਨੇ, ਜਿਹਨੇ ਬਾਬਾ ਗੁਰਬਚਨ ਸਿੰਘ ਨੇ ਚਾਲੀ ਦਿਨ ਕੱਟਿਆ ਚਲੀਸਾ ਤੇ ਦਸਵੇਂ ਪਾਤਸ਼ਾਹ ਚਾਰੇ ਸਾਹਿਬਜ਼ਾਦੇ ਪੰਜੇ ਪਿਆਰੇ ਮਿਲੇ ਨੇ, ਤਾਂ ਉਹਨਾਂ ਗੁਰਬਚਨ ਸਿੰਘ ਸੱਚਖੰਡ ਚਲੀ ਗਈ।
ਜੀ।
ਉਹਨਾਂ ਕੀ ਵੇਖਿਆ ਜਾ ਕੇ ਸੱਚਖੰਡ ਡਿਊਟੀ ਨਾਲ ਟੱਪ ਗਈ, ਅੱਗੇ ਨੂੰ ਸ਼ਹੀਦਾਂ ਦੇ ਦਰਸ਼ਨ ਹੋਏ ਨੇ।
ਹੂੰ।
ਉਸ ਤੋਂ ਪਿੱਛੇ ਉਹਨਾਂ ਫਿਰ ਲਿਖਾਇਆ ਹੈ ਆਪਦੀਆਂ ਗਿਆਨ ਕਿਰਨਾਂ ਦੇ ਵਿੱਚ, ਮੇਰੇ ਕੋਲ ਪਈਆਂ ਹੋਈਆਂ ਨੇ ਘਰੇ, ਮੈਂ ਪੜ੍ਹੀਆਂ ਹੋਈਆਂ ਨੇ ਸਾਰੀਆਂ, ਵੀ ਜੋ ਆਉਣ ਵਾਲੇ ਸਮੇਂ ਬਣਨਾ ਹੈ, ਕਿਵੇਂ ਖਾਲਸਾ ਰਾਜ ਆਉਣਾ ਹੈ, ਇਸ ਗੁਰਬਚਨ ਲਿਖਿਆ ਹੈ।
ਹੂੰ।
ਤੇ ਇਹ ਨਾ ਵਿਖਾਉਣ ਕੋਈ ਕਾਰਨਾਮਾ
ਇਹ ਇਹ ਲਾਈਨਾਂ ਕਿਹਨਾਂ ਲਿਖੀਆਂ, ਬਾਬਾ ਠਾਕਰ ਸਿੰਘ ਹੋਰਾਂ?
ਨਾ ਨਾ, ਸੰਤ ਗੁਰਬਚਨ ਸਿੰਘ ਨੇ ਆਣ ਕੇ ਲਿਖਾਈਆਂ ਨੇ।
ਅੱਛਾ, ਸੰਤ ਗੁਰਬਚਨ ਸਿੰਘ ਹੋਰਾਂ ਨੇ।
ਹਾਂਜੀ, ਮੇਰੇ ਕੋਲ ਗਿਆਨ ਕਿਰਨਾਂ ਪਈਆਂ ਨੇ।
ਅੱਛਾ, ਉਹਨਾਂ ਨੇ ਇਹ ਬੁੱਕ ਲਿਖੀ ਹੈ, ਕਿਤਾਬ ਲਿਖੀ ਹੈ।
ਹਾਂਜੀ,
ਠੀਕ ਹੈ।
ਆ ਮੇਰੇ ਕੋਲ ਪਈਆਂ ਨੇ।
ਸੋ ਭਾਈ ਲਖਵਿੰਦਰ ਸਿੰਘ ਜੀ, ਅਖੀਰਲਾ ਸਵਾਲ ਹੈ ਕਿ ਜਿਵੇਂ ਬਾਬਾ ਹਰਨਾਮ ਸਿੰਘ ਧੁੰਮਾ ਤੇ bjp ਦੇ ਇਹਨਾਂ ਦੇ ਆਪਸੀ ਸੰਬੰਧ ਕੀ ਹੈਗੇ ਨੇ?
ਇਹਨਾਂ ਸੰਬੰਧ ਕੋਈ ਨਹੀਂ ਗਏ, ਇਹ ਸੰਬੰਧ ਕੋਈ ਵੀ ਸਿੱਖਾਂ ਨੂੰ ਮਾਰਨ ਲਈ।
ਹੂੰ।
ਇਹ ਜੂੰ ਬਣਿਆ ਨਾ ਆਇਆ ਇੱਥੇ ਮਹਿਤੇ 'ਚ,
ਉਹਨਾਂ ਪਿੱਛੇ ਬਿਆਨ ਦਿੱਤਾ ਸੀ ਨਾ ਵੀ ਸਪੋਰਟ ਕਰੋ bjp ਨੂੰ, ਹੂੰ।
ਵੀ ਸਪੋਰਟ ਕਰੋ। ਤੇ ਵੇਖੋ ਇੱਕ ਬੰਨੇ bjp ਸਾਨੂੰ ਮਾਰ ਰਹੀ ਸਿੱਖਾਂ ਨੂੰ, ਤੇ bjp ਅਸੀਂ ਕਾਂਗਰਸ ਕਹਿੰਦੇ ਆ, ਪਰ bjp ਨੇ ਸਭ ਤੋਂ ਪਹਿਲਾਂ ਹਮਲਾ ਕਰਾਉਣ ਵਾਲੀ bjp.
ਹੂੰ। ਜੀ
ਐਲ ਕੇ ਅਡਵਾਨੀ ਆਪਣੀ ਕਿਤਾਬ 'ਚ ਲਿਖ ਦਿੱਤਾ ਹੈ ਕਿ ਅਸੀਂ ਇੰਦਰਾ ਗਾਂਧੀ ਨੂੰ ਖਿਤਾਬ ਦਿੱਤਾ ਹੈ ਦੁਰਗਾ ਮਾਤਾ ਦਾ, ਅਸੀਂ ਕਿਹਾ ਸੀ ਛੇ ਮਹੀਨੇ ਪਹਿਲਾਂ ਹਮਲਾ ਕਰ, ਅੱਜ ਉਹਦੇ ਨਾਲ ਸਮਝੌਤਾ ਕਰਦਾ ਪਿਆ।
ਜੀ ਜੀ। ਹੂੰ ਹੂੰ। ਜੀ।
ਕਿਵੇਂ ਕਰੇਗਾ? ਮੋਦੀ ਉਦੋਂ ਕੁੱਤਾ ਹੈ, ਅਹਿਮਦ ਸ਼ਾਹ ਉਦੋਂ ਕੁੱਤਾ ਹੈ।
ਹੂੰ।
ਜਿਹੜਾ ਬਾਦਲ ਸੀ ਪਹਿਲਾਂ ਇਹਨੇ ਸਮਝੌਤੇ ਕੀਤੇ, ਪੈਂਤੀ ਸਾਲ ਇਹਨੇ ਰੱਖੀ ਉਹਨਾਂ ਨਾਲ ਸਹਿਮਤੀ, ਤੇ ਇਹਨੇ ਜਾ ਕੇ ਚਿੱਠੀਆਂ ਲਿਖੀਆਂ ਆਰ ਕੇ ਧਵਨ ਨੂੰ, ਉਹਨੇ ਜਾ ਕੇ ਮੀਟਿੰਗਾਂ ਕਰਦਾ ਰਿਹਾ ਬਾਦਲ।
ਹੂੰ ਹੂੰ। ਜੀ।
ਮੇਰੇ ਕੋਲ ਵੀ ਚਿੱਠੀਆਂ ਪਈਆਂ ਹੋਈਆਂ ਨੇ ਘਰੇ, ਉਹ ਕਢਾਈਆਂ ਸੀ, ਇੱਕ ਆਰਟੀ ਪਾਈ ਸੀ, ਉਹ ਮੈਂ ਕਢਾਈਆਂ ਮੇਰੇ ਕੋਲ ਪਈਆਂ ਹੋਈਆਂ ਨੇ, ਉਹ ਖਰੇ ਤੈਨੂੰ ਵਿਖਾਈਆਂ, ਅੱਗੇ ਨੂੰ ਵਿਖਾਈਆਂ।
ਹੂੰ। ਅੱਛਾ। ਹੂੰ ਹੂੰ।
ਤੇ ਇਸ ਕਰਕੇ ਇਹ ਜਿਹੜਾ ਧੁੰਮਾ ਹੈ, ਇਹ bjp ਦਾ ਏਜੰਟ ਹੈ, ਤੇ ਏਜੰਟ ਹੈਗਾ, ਏਜੰਟ ਬਣ ਕੇ ਸਰਕਾਰਾਂ ਤੇ ਸਾਨੂੰ ਮਾਰ ਰਿਹਾ। ਇਹਦਾ ਅੰਤਰ ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਇਹ ਉਹਨਾਂ ਨਾ ਹੀ ਸੰਤ ਦੇ ਲਾਇਕ ਹੈਗਾ, ਤੇ ਨਾ ਹੀ ਕਿਸੇ ਨੇ ਮੰਨਿਆ ਹੈ, ਤੇ ਨਾ ਹੀ ਭਾਈ ਅਮਰੀਕ ਸਿੰਘ ਮੰਨਿਆ, ਨਾ ਹੀ ਕੋਈ ਬਾਬਾ ਗੋਪਾਲੇ ਮੰਨਿਆ, ਨਾ ਹੋਰ ਸੰਗਤਾਂ ਨਹੀਂ ਮੰਨਣਗੀਆਂ ਇਹਨੂੰ।
ਹੂੰ।
ਇਹ ਤਾਂ ਆਪਦੇ ਬਣਿਆ, ਆਪੇ ਬਣਿਆ ਹੈ।
ਸੋ ਲਖਵਿੰਦਰ ਸਿੰਘ ਜੀ, ਜਿਵੇਂ ਇਹਨਾਂ ਦਾ ਵਿਵਾਦ ਸੀਗਾ ਉਹ ਗੱਲ ਨੂੰ ਲੈ ਕੇ ਭਾਈ ਅਮਰੀਕ ਸਿੰਘ ਅਜਨਾਲਾ, ਗੋਪਾਲਾ, ਭਾਈ ਗੋਪਾਲਾ ਤੇ ਬਾਬਾ ਧੁੰਮਾ ਦਾ, ਇਹ ਕਿਵੇਂ ਹੱਲ ਹੋਵੇਗਾ?
ਹਾਂਜੀ ਹਾਂਜੀ, ਹੱਲ ਤਾਂ ਕੁਝ ਨਹੀਂ ਹੋਣਾ। ਹੱਲ ਤਾਂ ਇਸ ਤਰ੍ਹਾਂ ਵੀ ਜਿਵੇਂ ਇਸ ਤਰ੍ਹਾਂ ਵੇਖੋ ਖੋਤੇ ਤੇ ਸ਼ੇਰ ਦੀ ਖੱਲ ਪਾ ਦਈਏ, ਦਸਵੇਂ ਪਾਤਸ਼ਾਹ ਕੇ ਪਏ ਖੋਤੇ ਸ਼ੇਰ ਦੀ ਖੱਲ ਪਾਤੀ, ਤੇ ਉਹ ਨਾ ਖੋਤਾ ਭੌਂਕਦਾ ਫਿਰ ਬਾਹਰ ਖੇਤਾਂ ਤੇ ਲੋਕੀ ਆਖਣ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ।
ਹੂੰ। ਜੀ। ਹੂੰ।
ਇੱਕ ਦਿਨ ਉਹ ਖੋਤਾ ਘੁਮਿਆਰਾਂ ਦਾ ਖੋਤੇ ਦੇ ਵਿੱਚ ਜਾ ਕੇ ਆ ਗਿਆ ਬਾਹਰ, ਤੇ ਉਹ ਘੁਮਿਆਰਾਂ ਖੋਤੇ ਨਕੇ ਤੇ ਉਹ ਵੀ ਹਿਣਕ ਪਿਆ। ਉਹਨੇ ਇਹਦਾ ਅਸੀਂ ਸ਼ੇਰ ਬਣੇ ਤਾਂ ਖੋਤਾ, ਉਹਨਾਂ ਛੇ ਖੱਲ ਲਈ ਤੋਂ ਖੋਤਾ ਨਿਕਲਿਆ।
ਹੂੰ।
ਉਹ ਗੱਲ ਇਹ ਖੋਤਾ ਹੈ, ਤੇ ਖੋਤਾ ਜਿਹੜਾ ਇਹ ਨਾ ਇਹਨੂੰ ਅੱਜ ਗੱਲ ਕਰਨ ਦੀ ਅਕਲੇ ਤੇ ਨਾ ਹੀ ਕਰੇਗਾ।
ਹੂੰ।
ਤੇ ਬਾਬਾ ਗੋਪਾਲਾ ਵੀ ਸੱਚਾ ਹੈ ਤੇ ਭਾਈ ਅਮਰੀਕ ਸਿੰਘ ਸੱਚੇ ਨੇ, ਸਾਰੇ ਸੰਸਾਰ ਸੱਚਾ, ਇਹ ਇਕੱਲਾ ਝੂਠਾ ਹੈ। ਤੇ ਨਾ ਹੀ ਇਹਦਾ ਆਵਾਜ਼ ਨਿਬੜਨਾ ਹੈ ਤੇ ਨਾ ਹੀ ਅੱਜ ਨਾ ਕੱਲ ਇਹਦੇ ਨਾਲ ਨਹੀਂ ਗੱਲ ਬਣੀ ਕਿਸੇ ਦੀ ਵੀ।
ਜੀ।
ਇਹ ਲੱਗਾ ਰਹੇਗਾ, ਅਸੀਂ ਲੱਗ ਰਹਾਂਗੇ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੇਰੇ ਨਾਲ ਸੀਗੇ ਭਾਈ ਲਖਵਿੰਦਰ ਸਿੰਘ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈਗੀ ਹੈ ਦਮਦਮੀ ਟਕਸਾਲ ਦੇ ਮੁਖੀ ਜਿਵੇਂ ਬਾਬਾ ਹਰਨਾਮ ਸਿੰਘ ਧੁੰਮਾ ਤੇ ਭਾਈ ਅਮਰੀਕ ਸਿੰਘ ਅਜਨਾਲਾ ਤੇ ਭਾਈ ਗੋਪਾਲਾ, ਜਿਨ੍ਹਾਂ ਦਾ ਆਪਸੀ ਵਿਵਾਦ ਚੱਲਦਾ ਹੈ, ਉਸੇ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਸੋ ਹੋਰ ਪਿਛਲੇ ਸਮੇਂ ਨੂੰ ਲੈ ਕੇ ਵੀ ਗੱਲਬਾਤ ਰੱਖੀ ਹੈਗੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਭਾਈ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।